ਪਾਪਾ, ਬਿਰਧ ਆਸ਼ਰਮ ਬਣੀ ਜਾਂਦੇ ਆ ਵੀ ਬਜ਼ੁਰਗਾਂ ਨੂੰ ਘਰੋਂ ਬਾਹਰ ਕੱਢ ਦੇਣਾ ਹੁਣ ਤਾਂ, ਵੀ ਕੰਮ ਕੀ ਆ ਬਜ਼ੁਰਗਾਂ ਦਾ, ਕਾਹਤੋਂ ਬਣੀ ਜਾਂਦੇ, ਵੀ ਕੀ ਗੱਲ ਆ?
ਉਹ ਮੁੰਡਿਆ, ਗੱਲ ਸੁਣ ਪੁੱਤਰਾ, ਉਹ ਬੁੱਢਿਆਂ ਨੂੰ ਘਰੋਂ ਨਹੀਂ ਕੱਢਣਾ ਚਾਹੀਦਾ। ਉਹ ਕੋਈ ਸੀਗੀ, ਮੁੰਡੇ ਮੁੰਡੇ ਇਕੱਠੇ ਹੋ ਗਏ ਤੇ ਮੁੰਡੇ ਨੂੰ ਆ ਗਏ ਕੋਈ ਵਿਆਹੁਣ, ਵਿਆਹ ਸ਼ਾਦੀ ਹੋ ਗਈ ਇਹਨਾਂ ਦੀ। ਉਹ ਕਹਿੰਦੇ, ਪਰ ਬਈ ਗੱਲ ਇੱਕ ਹੈ, ਅਸੀਂ ਤਾਂ, ਤੁਸੀਂ ਮੁੰਡੇ ਮੁੰਡੇ ਆਇਓ ਜੰਨ।
ਹਾਂ ਪਾਪਾ।
ਉਹ ਕਹਿੰਦਾ ਵੀ ਮੁੰਡੇ ਮੁੰਡੇ ਜੰਨ ਆਵਾਂਗੇ ਤੇ ਜੇ ਬੁੜ੍ਹਾ ਲੈ ਆਈਏ ਜੀ? ਕਹਿੰਦਾ, ਨਾ ਵੀ, ਬੁੜ੍ਹਾ ਨਹੀਂ। ਅੱਛਾ। ਉਹਨਾਂ ਦੇ ਦਿਲ 'ਚ ਹੋ ਗਈ ਬਰੀਤੀ। ਅੱਛਾ। ਵੀ ਇਹ ਤਾਂ ਮੰਡੀਰ ਜਿਹੀ ਹੈ, ਸਾਡੇ ਮੁੰਡਾ ਪਸੰਦ ਨਹੀਂ। ਤੇ ਅਸੀਂ ਨੰਦ ਦੇਣੇ ਨਹੀਂ ਇਹਨਾਂ ਨੂੰ, ਕਿਸੇ ਗਾਲ ਟੰਬੇ ਕਰਕੇ ਤੇ ਮੋੜ ਦਿਆਂਗੇ। ਉਹ ਭਾਈ ਬੁੜ੍ਹਾ ਕਹਿੰਦਾ ਵੀ ਗੱਲ ਖਰਾਬ ਆ ਮੁੰਡਿਓ, ਜੰਨ ਤਾਂ ਤੁਸੀਂ ਜਾਣੇ ਆ ਤੇ ਤੁਹਾਨੂੰ ਨੰਦ ਦੇਣੇ ਨਹੀਂ। ਅੱਛਾ। ਉਹ ਮੁੰਡਾ ਕਹਿੰਦਾ, ਬਾਪੂ ਕਾਹਤੋਂ ਨੀ ਨੰਦ ਦੇਣੇ? ਉਹ ਕਹਿੰਦੇ, ਲਿਆਈਂ ਤੂੰ ਮੁੰਡੇ ਮੁੰਡੇ, ਮੈਂ ਤਾਂ ਮੁੰਡੇ ਲੈ ਕੇ ਜਾਣੇ ਆ, ਮੈਂ ਤੈਨੂੰ ਨਹੀਂ ਲੈ ਕੇ ਜਾਣਾ। ਅੱਛਾ। ਉਹ ਕਹਿੰਦਾ, ਉਹ ਨਹੀਂ ਪੁੱਤ, ਫਿਰ ਵੀ ਪੁਰਾਣੇ ਬੁੜ੍ਹੇ ਜਿਹੜੇ ਹੁੰਦੇ ਆ, ਇਹਨਾਂ 'ਚ ਬਹੁਤ ਗੁਣ ਹੁੰਦੇ ਆ। ਠੀਕ। ਤੇ ਤੂੰ ਕੁਛ ਵੀ ਹੈ ਤੇ ਮੈਨੂੰ ਪੇਟੀ 'ਚ ਪਾ ਕੇ ਲੈ ਚੱਲ, ਫਿਰ ਬਾਹਲੀ ਗੱਲ ਹੈ।
ਪੇਟੀ 'ਚ ਪਾ ਕੇ ਲੈ ਗਏ ਸੀ ਫਿਰ?
ਹਾਂ, ਪੇਟੀ 'ਚ ਪਾ ਕੇ ਲੈ ਗਏ।
ਅੱਛਾ, ਲੈ ਕੇ ਨਹੀਂ ਸੀ ਜਾਂਦੇ, ਹੈਂ?
ਹਾਂ, ਲੈ ਕੇ ਨਹੀਂ ਸੀ ਜਾਂਦੇ ਬੁੜ੍ਹੇ ਨੂੰ ਤੇ ਪੁੱਤ ਉੱਪਰ ਬੁੜ੍ਹੇ ਉਹ ਪੇਟੀ 'ਚ ਪਾ ਕੇ ਲੈ ਗਏ। ਅੱਛਾ। ਪੇਟੀ 'ਚ ਪਾ ਕੇ ਲੈ ਗਏ ਤੇ ਅੱਗੇ ਉਹਦੇ ਦਿਲ 'ਚ ਬਰੀਤੀ ਵੀ ਅਸੀਂ ਨੰਦ ਦੇਣੇ ਨਹੀਂ। ਹਾਂ। ਉਹ ਕਹਿੰਦੇ ਵੀ ਬੁੜ੍ਹਾ ਤਾਂ ਨਹੀਂ ਨਾਲ ਲਿਆਏ ਕੋਈ?
ਸੱਚੀ ਹੋ ਗਈ ਗੱਲ ਫਿਰ।
ਹਾਂ, ਉਹ ਕਹਿੰਦੇ, ਨਹੀਂ, ਅਸੀਂ ਕੋਈ ਬੁੜ੍ਹਾ ਨਹੀਂ ਨਾਲ ਲਿਆਏ। ਦੱਸਿਆ ਉਹਨਾਂ ਨੇ, ਹੈ ਤੇ ਪੇਟੀ 'ਚ ਸੀਗਾ ਬੁੜ੍ਹਾ। ਅੱਛਾ। ਜਦੋਂ ਭਾਈ ਉਹ ਕਹਿੰਦੇ, ਲੈ ਵੀ ਇਉਂ ਗੱਲ ਹੈ, ਨੰਦ ਅਸੀਂ ਦੇਵਾਂਗੇ ਫੇਰ, ਤੇ ਤੁਸੀਂ ਸਾਨੂੰ ਬੇੜ ਵੱਟ ਕੇ ਦਿਖਾਓ ਤੂੜੀ ਦੀ। ਅੱਛਾ। ਤੇ ਨੰਦ ਫੇਰ ਦੇਣੇ, ਨਹੀਂ ਅਸੀਂ ਨੰਦ ਨਹੀਂ ਦੇਣੇ।
ਤੂੜੀ ਦੀ ਰੱਸੀ ਬਣਾਉਣੀ ਸੀ।
ਹਾਂ, ਤੂੜੀ ਦੀ ਬੇੜ ਵੱਟ ਕੇ, ਬੇੜ ਹੁੰਦੀ ਹੈ, ਲੱਜ।
ਪੱਠੇ ਵੱਢਦੇ।
ਹਾਂ, ਇਹ ਪੱਠੇ ਵੱਢ ਤੇ ਉਹ ਭਾਈ ਜਦੋਂ ਉਹ ਲਾਗੇ, ਜਦੋਂ ਲਾਗੇ ਤੇ ਉਹ ਮੁੰਡਿਆਂ ਨੂੰ ਪਿੱਛੋਂ ਪੈ ਗਏ। ਮੁੰਡੇ ਕਹਿੰਦੇ ਵੀ ਆਪਾਂ ਜੰਨ ਤਾਂ ਆ ਗਏ ਆ ਤੇ ਨੰਦ ਇਹਨਾਂ ਨੇ ਦੇਣੇ ਨਹੀਂ, ਤਾਂ ਸਵਾਲ ਹੋਰ ਹੀ ਖੜ੍ਹਾ ਕਰਤਾ। ਉਹ ਨਾਲ ਦੇ ਕਹਿੰਦੇ, ਉਹ ਕੀ ਸਵਾਲ ਖੜ੍ਹਾ ਕਰਤਾ? ਉਹ ਕਹਿੰਦੇ ਵੀ ਬੇੜ ਵੱਟੋ ਤੂੜੀ ਦੀ।
ਉਹਨਾਂ ਨੂੰ ਵੱਟਣੀ ਨਹੀਂ ਆਉਂਦੀ।
ਉਹਨਾਂ ਨੂੰ ਵੱਟਣੀ ਨਹੀਂ ਸੀ ਆਉਂਦੀ। ਉਹ ਸਾਰੇ ਇੱਕ ਦੂਜੇ ਦੀ ਵੇਖਣ। ਇੱਕ ਮੁੰਡਾ ਸਿਆਣਾ ਸੀ ਬਹੁਤ, ਤੇਰੇ ਵਰਗਾ ਬੇਟਾ। ਉਹ ਜੋ ਤੇਰੇ ਵਰਗਾ ਸੀ ਤੇ ਉਹ ਕਹਿੰਦਾ, ਯਾਰ ਆਪਾਂ ਬਾਬੇ ਨੂੰ ਹੁਣ ਕਿਤੇ ਪੁੱਛ ਲਓ, ਸ਼ਾਇਦ ਆਪਣਾ ਕੰਮ ਲੋਟ ਆ ਜੇ, ਤੇ ਨਹੀਂ ਸੁਣੋ ਰੰਗ ਮੁੜਾ ਗਿਆ ਪਤਾ ਖਾਲੀ। ਹਾਂ। ਉਹ ਕਹਿੰਦੇ ਪੁੱਛ ਲੈਣੇ ਜਾ ਕੇ। ਹੌਲੀ ਕਿਤੇ ਇੱਕ ਨੇ ਪੁੱਛਿਆ, ਮਾੜਾ ਜਿਹਾ ਬਾਹਰ ਖੋਲ੍ਹ ਕੇ ਪੇਟੀ ਦਾ। ਅੱਛਾ। ਕਹਿੰਦੇ, ਬਾਬਾ ਵੀ ਗੱਲ ਆਹ ਹੋ ਗਈ ਤੇ ਯਾਰ ਉਹ ਤਾਂ ਕਹਿੰਦੇ ਤੂੜੀ ਦੀ ਲੱਜ ਵੱਟੋ। ਅੱਛਾ। ਬੇੜ ਵੱਟੋ ਤੇ ਅਸੀਂ ਫੇਰ ਨੰਦ ਦੇਵਾਂਗੇ, ਤੇ ਕਿਵੇਂ ਕਰੀਏ, ਤੇ ਸਾਨੂੰ ਤਾਂ ਵੱਟਣੀ ਨਹੀਂ ਆਉਂਦੀ। ਉਹ ਕਹਿੰਦਾ, ਉਹ ਮੈਂ ਵੱਟਣ ਜਾਣਦਾ।
ਠੀਕ ਆ।
ਬੁੜ੍ਹਾ ਆਂਹਦਾ।
ਉਹਨੂੰ ਆਉਂਦੀ ਸੀ, ਪੁਰਾਣਾ ਸੀ।
ਹਾਂ, ਉਹ ਕਹਿੰਦਾ ਵੀ ਵੱਟਣ ਆਉਂਦਾ। ਉਹ ਕਹਿੰਦੇ ਵੀ ਉਹ ਬੁੜ੍ਹੇ ਨੂੰ ਭਾਈ ਬਾਹਰ ਕੱਢ ਲਿਆ ਉਹਨਾਂ ਨੇ। ਕੱਢ ਕੇ ਕਹਿੰਦੇ ਵੀ ਦੱਸੋ। ਉਹ ਕਹਿੰਦੇ ਵੀ ਲੱਜ ਵੱਟਣੀ ਹੈ ਤੂੜੀ ਦੀ ਤੇ ਅਸੀਂ ਤਾਂ ਫੇਰ ਨੰਦ ਦੇਣੇ ਆ।
اوہ کہندا اوہناں نوں کہو منڈیو بئی چھاننی چ پانی لیاؤ۔
ਛਾਨਣੀ 'ਚ ਪਾਣੀ ਕਿਵੇਂ ਆ ਜੂ?
ਛਾਨਣੀ ਚ ਪਾਣੀ آ، بئی ਛਾਨਣੀ ਚ ਪਾਣੀ لیاؤ تے فیر اسیں اوہدے نال ਵੱਟ ਕੇ ਦੇਵਾਂਗੇ।
ਕੰਮ ਆ ਗਿਆ ਬੁੜ੍ਹਾ, ਉਹਨੇ ਦਿਮਾਗ ਲਾ ਲਿਆ।
ਹਾਂ, ਬੁੜ੍ਹੇ ਦਾ ਕੰਮ ਆ ਗਿਆ। اوہ جا کے کہندے وی اسیں ਵੱਟ دیاں گے۔
ਠੀਕ।
تے جنیاں مرضی وٹا لو ساتھوں، تے توں جا سانوں پانی ਛਾਨਣੀ ਚ لیا دیو۔
ਠੀਕ।
اوہ ਛਾਨਣੀ ਚ ਪਾਣੀ آؤنا کاہدا سی؟
ਆਉਣਾ ਕਾਹਦਾ ਸੀ?
ہاں۔ فیر اوہ کہندے وی گل سنو، اک سیانا بُڑھا کہندا کوئی اوہناں چوں، کڑی والیاں چوں۔ اوہ کہندے وی گل اک اے تے تسیں میرے آکھے لگ جاؤ تے آنند دے دیو، کوئی بندہ ایہناں چوں پرانا بُڑھا ضرور اے۔
پرانا بُڑھا ضرور اے۔
اوہ کہندے یار پرانا بُڑھا بھاویں کچھ وی اے تے آپاں اک دو سوال ہور کرو ایہناں نوں۔
ਹਾਂ।
اپنے منڈا پسند نہیں۔
ਠੀਕ।
ہاں، اوہ کہندے نہیں پسند چاہے کچھ وی اے، جیہڑی پہلاں گل اپنی ہو گئی، پر ایہناں چ بُڑھا ضرور اے، مینوں لگدا ایہدے آہ گل بُڑھے توں بناں نہیں دس سکدا۔
ਹਾਂ، اوہ ਫੜ ਗਿਆ اوہ ਪੁਰਾਣਾ ਬੁੜ੍ਹਾ, ਗੱਲ ਫੜ ਗਿਆ।
اوہ کہندے چلو ٹھیک آ، آپاں ہور سوال پا کے ویکھ لیندے آں۔ پا لیندے آں۔ اوہ کہندے وی کنے جنے تسیں آئے سی؟ تہانوں کہیا سی 100 منڈا آیا اوہ تے 100 ای جانا آیا پورا منڈا۔
ਹਾਂ।
اوہ کہندے 100 آئے وی پورے جی اسیں۔
ਅੱਛਾ।
تے 100 آئے تے کہندے 100 اسیں بکرا دینا، 100 کھواؤنا تہانوں بکرا تے 100 بوتل دینی اے۔
ਅੱਛਾ۔
اک بندے اک بکرا تے اک بوتل دینی اے۔ اوہ فیر بھائی ہن بکرا کتھوں کھاوے منڈا کوئی؟
اک ਬੰਦਾ ਕਿੱਥੇ ਖਾ ਜੂਗਾ؟
ہاں، کتھوں کھا جوگا؟
ਬੱਕਰਾ اینا۔
ہاں، بکرا کھا نہیں سکدا۔
ਹਾਂ।
تے جدوں بھائی اوہنے کہیا تے اوہ کہندے وی ہن، کہندے ہن وی نہیں آنند ملنے آپاں نوں۔
ਅੱਛਾ।
اوہ دوجا فیر اوہی منڈا کہندا جا کے۔
ਫੇਰ ਬੁੜ੍ਹੇ ਕੋਲ ਗਿਆ۔
ہاں، بُڑھے کول، اوہ کہندا ہن ٹھہر جاؤ، بابے نوں فیر پچھ کے آؤ۔ بابے کول فیر پچھیا جا کے۔ کہندے بابا وی اوہ تاں سوال ہور کردے تے آنند ہلے وی نہیں دیندے۔ اوہ کہندے اوہ آنند ہلے وی نہیں دیندے، ہن کی گل اے؟ اوہ کہندے وی اسیں 100 بندہ تسیں تے 100 بکرا تہانوں دینا سی، تے نالے اسیں دینی اک بوتل تے اک بندہ تے اک بکرا۔
ਖਾਧਾ ਨਹੀਂ ਜਾਣਾ ਇੱਕ ਬੱਕਰਾ।
تے بندے توں کھادا نہیں جانا تے کیویں کریے؟ اوہ کہندے اوہ نکی جیہی گل اے تاں۔ میں تینوں دس دینا۔ کہندے بابا دس۔
لا تی سکیم بُڑھے نے۔
اوہ کہندے گل اک اے تے تسیں ایوں کرو، اوہنوں اک بکرا بنا لیا کرو تے اک بوتل سانوں دے دیا کرو۔
ਅੱਛਾ۔
اک جدوں بکرا بنایا کرن گے، ہضم ہو جا، آپاں نوں ہو جایا کرو تے آپاں سارے کھا جاں گے۔
100 ਬੰਦੇ۔
ہاں، آنند لے لاں گے۔ کہندا اوہ بکرا بنا لیا کرن، اوہ بوٹی بوٹی آیا کرے اک اک۔
ਇੱਕ ਇੱਕ ਸਾਰਿਆਂ ਨੂੰ۔
ساریاں نوں۔ تے بوند بوند آیا کرے اوہنوں بھائی منڈے نے اک ہاں، بوتل چوں۔
ਬੋਤਲ।
تے اوہ بھائی 101 جنے سی سارے، تے بھائی 100 بکرا سارا کھا گئے۔
ਇਕੱਠੇ ਇੱਕ ਇੱਕ ਖਾਣ ਲੱਗ ਗਏ ਸਾਰੇ। ਖਾ ਗਏ।
100 کھا گئے۔ ہن اوہ کہندے ہن آنند دے دیو۔ بُڑھا فیر کہندا اوہناں چوں، کڑی والیاں چوں۔ اوہ کہندا اوہ آنند دے دیو، کوئی بندہ ایہناں چ کھوجی اے، بندہ بُڑھا پرانا ہیگا۔
ਉਹ ਕਹਿੰਦਾ ਵੀ ਦੇ ਦਿਓ ਨਾ۔
ہاں، اوہ کہندے وی بھاویں کچھ وی اے، اسیں تاں نہیں ہلے دینے۔ اوہ کہندے وی نہیں، ہن آپاں نوں دینے پین گے۔ اوہنے بھائی جا وڑے فیر، جا کے کہندے دسو بھائی۔ اوہ کہندے وی شرط کوئی تہاڈی ہور ہیگی اے؟ کہندے ساڈی شرط ہور کوئی نہیں بئی، ساڈی شرط جیہڑی سیگی ٹھیک اے، پر تسیں اک گل دسو، تہاڈے نال کوئی پرانا بُڑھا تاں نہیں؟
ਹਾਂ।
اوہ کہندے وی نہیں، ساڈے نال پرانا بُڑھا نہیں۔ کہندے نہیں، پرانے بُڑھے توں بناں اسیں نہیں ਆਨੰਦ ਦੇਣੇ ਤੇ ਦੱਸੋ ਜੇ ਹੈਗਾ ਤਾਂ। ਫਿਰ ਉਹਨੇ ਬੁੜ੍ਹਾ ਪੇਟੀ ਚੋਂ ਕੱਢ ਲਿਆ ਤੇ ਆਨੰਦ ਲੈ ਕੇ ਬੁੜ੍ਹਾ ਮੁੰਡਾ ਘਰੇ ਆ ਗਏ ਉਹ।
ਠੀਕ ਆ।
ਐਂ ਹੁੰਦੀ ਗੱਲ।
ਕੰਮ ਆ ਗਿਆ ਬਜ਼ੁਰਗ।
ਕੰਮ ਆ ਗਿਆ ਪੁਰਾਣਾ ਬੁੜ੍ਹਾ। ਜਿਹੜੇ ਇਹ ਲੋਕ ਆ, ਇਹ ਸੰਤ, ਇਹ ਛੱਡਦੇ ਆ ਉਹ ਬੁੜ੍ਹਿਆਂ ਨੂੰ ਬਿਰਧ ਆਸ਼ਰਮ ਚ, ਨਹੀਂ ਛੱਡਣੇ ਚਾਹੀਦੇ।
ਗਲਤ ਗੱਲ ਆ।
ਪੁਰਾਣੇ ਬੁੜ੍ਹਿਆਂ ਤੋਂ ਬਿਨਾਂ ਕੋਈ ਕੰਮ ਪੁੱਤ ਹੁੰਦਾ ਨਹੀਂ ਹੁੰਦਾ।
ਉਹਨਾਂ ਦਾ ਪਾਪਾ ਤਜਰਬਾ ਕੱਢਿਆ ਹੁੰਦਾ।
ਉਹਨਾਂ ਤਜਰਬੇ ਹੁੰਦੇ ਨੇ, ਸਾਰੀ ਉਮਰ ਲੰਘੀ ਹੁੰਦੀ ਆ ਪੁੱਤ। ਇਉਂ ਗੱਲ ਆ, ਇਹ ਚੀਜ਼ ਆ। ਇਉਂ।
ਠੀਕ।